ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
ਇੰਟਰਵਿਊ ਲੈਣੀ ਸਾਡੀ ਟੀਮ ਦੀ।
ਭਰੇ ਜਿਹੜੇ
ਬੋਲੇ ਸੋਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋਨਹਾਰ। ਸਤਿ ਸ੍ਰੀ ਅਕਾਲ। ਸੋਨਹਾਰ। ਸਤਿ ਸ੍ਰੀ ਅਕਾਲ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਨਗਰ ਵਾਸੀਆਂ ਵੱਲੋਂ ਬਾਸਰਕਾ ਭੈਣੀ ਦੇ ਵਿੱਚ ਇਹ ਨਗਰ ਕੀਰਤਨ ਨਿਕਲਿਆ ਭਾਈ ਲਾਲੋ ਸਾਹਿਬ ਦੇ ਗੁਰਦੁਆਰਿਓਂ, ਤੇ ਰਲ ਮਿਲ ਸੰਗਤਾਂ ਨੇ, ਨਗਰ ਨੇ, ਸਾਰੇ ਨੇ ਇਕੱਠ ਹੋ ਕੇ ਇਹ ਹਰ ਸਾਲ ਦੀ ਸਾਲ ਮਾਘੀ ਵਾਲੇ ਦਿਨ ਨਗਰ ਕੀਰਤਨ ਨਿਕਲਦਾ। ਤਿੰਨ ਚੌਂ ਪਿੰਡਾਂ ਦੇ ਸਾਰੀ ਸੰਗਤ ਨਗਰ ਦੀ ਇਕੱਠੀ ਹੋ ਕੇ ਤੇ ਸਾਰਾ ਇਹ ਤਿਉਹਾਰ ਮਨਾਉਂਦੇ ਆ ਨਗਰ ਕੀਰਤਨ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ? ਅੱਜ ਦਾ ਜਿਹੜਾ ਨਵਾਂ ਯੂਥ ਹੈ, ਇਹਨਾਂ ਨੂੰ ਕੀ ਮੈਸੇਜ ਦਈਏ?
ਦੇ ਯੂਥ ਨੂੰ ਇਹ ਮੈਸੇਜ ਹੈ ਜੀ, ਗੁਰੂ ਦੇ ਨਾਲ ਜੁੜਨ ਤੇ ਨਸ਼ਿਆਂ ਤੋਂ ਛੁਟਕਾਰਾ ਪਾਉਣ ਤੇ ਸਿੰਘ ਤੇ ਗੁਰੂ ਦੇ ਨਾਲ।
ਬੋਲੇ
ਬੋਲੇ ਸੋ ਨਿਹਾਲ।
ਜੀ ਕਰਾਜ ਗਾਵੇ, ਨਾਲ ਜਾਵੇ, ਗੁਰੂ ਤੇਗ ਬਹਾਦਰ ਸਾਹਿਬ ਦੇ ਮਨ ਨੂੰ ਪਾਵੇ। ਸਤਿ ਸ੍ਰੀ ਅਕਾਲ। ਜੀ ਕਰਾਜ ਗਾਵੇ।
ਨਿਹਾਲ ਹੋ ਜਾਵੇ ਗੁਰੂ ਗ੍ਰੰਥ ਸਾਹਿਬ ਦੇ ਮਨ ਨੂੰ ਭਾਵੇ, ਸਤਿ ਸ੍ਰੀ ਅਕਾਲ। ਸਾਹਿਬ ਦੇ ਮਨ ਨੂੰ ਭਾਵੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਆਈ ਹੋਈ ਸਭ ਸਮੂਹ ਸੰਗਤ ਨੂੰ ਜੀ ਆਇਆਂ ਨੂੰ। ਅੱਜ ਜਿਸ ਤਰ੍ਹਾਂ ਕਿ ਗੁਰੂ ਸਾਹਿਬਾਨਾਂ ਦਾ ਪਾਲਕੀ ਸਾਹਿਬ ਸਾਰੀ ਸਮੂਹ ਸੰਗਤ ਵੱਲੋਂ, ਅੱਜ ਇਲਾਕਾ ਨਿਵਾਸੀਆਂ ਵੱਲੋਂ ਬਹੁਤ ਹੀ ਸੁਚੱਜੇ ਢੰਗ ਨਾਲ ਸੇਵਾ ਕਰਕੇ ਮਨਾਇਆ ਜਾ ਰਿਹਾ ਹੈ। ਸੋ ਅੱਜ ਸਾਰੀਆਂ ਹੀ ਸਾਧ ਸੰਗਤ ਸੇਵਾਵਾਂ ਕਰਦੀਆਂ ਹੋਈਆਂ ਬਾਸਰਕੇ ਭੈਣੀ ਦੇ ਨਗਰ ਕੀਰਤਨ ਨੂੰ ਬਹੁਤ ਅੱਛੇ ਤਰੀਕੇ ਦੇ ਨਾਲ ਮਨਾ ਰਹੀਆਂ ਹਨ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ
ਅਸੀਂ ਨਗਰ ਕੀਰਤਨ ਦੀ ਆਇਆਂ ਦੀ ਲੱਖ ਲੱਖ ਖੁਸ਼ੀਆਂ ਪਾਤਸ਼ਾਹੀਆਂ ਸਤਿਗੁਰ ਨਜ਼ਰ ਕਰੇ। ਆਇਆ ਆਈ ਸੰਗਤ ਦੀ, ਸਾਧ ਸੰਗਤ ਦੀ ਸਤਿ ਸ੍ਰੀ ਅਕਾਲ। ਮਹਾਰਾਜ ਉਹਨਾਂ ਨੂੰ ਬਲ ਬਖਸ਼ੇ, ਸਿੰਘ ਸਭਾ ਸੱਜਣ ਤੇ ਨਸ਼ੇ ਪੱਤੇ ਤੋਂ ਦੂਰ ਹੋਣ ਨੌਜਵਾਨ। ਸਾਡੀ ਇਹੋ ਹੀ ਅਰਦਾਸ ਬੇਨਤੀ ਆ ਕਿ ਨੌਜਵਾਨ ਸਿੰਘ ਸਭਾ ਅੰਮ੍ਰਿਤ ਛਕਣ ਤੇ ਗੁਰੂ ਵਾਲੇ ਬਣਨ। ਤੇ ਆਏ ਹੋਏ ਨਗਰ ਨੂੰ ਜੀ ਆਇਆਂ ਨੂੰ ਮੈਂ ਕਹਿਣਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਫਤਿਹ।
ਜੈਕਾਰਾ ਬੁਲਾਵੇ ਗੁਰੂ ਗੋਬਿੰਦ ਸਿੰਘ ਦੇ ਮਨ ਨੂੰ ਭਾਵੇ, ਸਤਿ ਸ੍ਰੀ ਅਕਾਲ।
ਆਵੇ।
ਜੈਕਾਰਾ ਬੁਲਾਵੇ ਬਾਬੇ ਜੀਵਨ ਸਿੰਘ ਦੇ ਮਨ ਨੂੰ ਭਾਵੇ, ਸਤਿ ਸ੍ਰੀ ਅਕਾਲ।
ਖੁਸ਼ੀਆਂ ਦੇ ਜਗਾਰੇ ਜਗਾਵੇ, ਨਿਹਾਲ ਹੋ ਜਾਵੇ ਗੁਰੂ ਗੋਬਿੰਦ ਸਿੰਘ ਦੇ ਮਨ ਨੂੰ ਭਾਵੇ, ਸਤਿ ਸ੍ਰੀ ਅਕਾਲ। ਜਗਾਰੇ ਜਗਾਵੇ, ਨਿਹਾਲ ਹੋ ਜਾਵੇ ਬਾਬੇ ਜੀਵਨ ਸਿੰਘ ਦੇ ਮਨ ਨੂੰ ਭਾਵੇ, ਸਤਿ ਸ੍ਰੀ ਅਕਾਲ। ਵਾਹਿ ਖਾਲਸਾ, ਵਾਹਿ ਫਤਿਹ।
ਸਤਿ ਸ੍ਰੀ ਅਕਾਲ।
ਗੁਰੂ ਤੇਗ ਬਹਾਦਰ ਮਹਾਰਾਜ, ਉਹਨਾਂ ਦੇ ਪੁੱਤਰ ਗੁਰੂ ਗੋਬਿੰਦ ਸਿੰਘ ਮਹਾਰਾਜ, ਪਟਨੇ ਦੇ ਵਿੱਚ ਜਨਮ ਲਿਆ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਾਤਾ ਗੁਜਰ ਕੌਰ ਦੇ ਘਰ ਵਿੱਚ।
WhatsApp ਵਾਲੇ ਮੋਬਾਈਲ ਦੋ ਚਾਰ ਨੇ।
ਬਹੁਤ ਖੁਸ਼ੀ ਹੋਈ, ਸੰਗਤਾਂ ਨੂੰ ਬੜੀ ਖੁਸ਼ੀ ਆਈ ਮਨ ਵਿੱਚ।
ਲਾਲ ਨੇ ਜਨਮ ਲਿਆ ਮਾਤਾ ਗੁਜਰੀ ਦੇ ਘਰ ਵਿੱਚ। ਗੁਰੂ ਗੋਬਿੰਦ ਸਿੰਘ ਮਹਾਰਾਜ ਨਿੱਕੇ ਹੁੰਦੇ ਗੋਦਾਵਰੀ ਦੇ ਕੰਢੇ ਤੇ ਜਾ ਕੇ ਹਾਣੀਆਂ ਖੇਡਦੇ ਖੇਡਦੇ ਮਾਤਾ ਗੁਜਰ ਕੌਰ ਨੇ ਸੋਨੇ ਦੇ ਕੰਗਣ ਪਾਏ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ। ਛੋਟੇ ਹੁੰਦੇ ਨੇ ਜਾ ਕੇ ਹਾਣੀਆਂ ਨਾਲ ਖੇਡਦੇ ਖੇਡਦੇ ਗੋਦਾਵਰੀ ਵਿੱਚ ਸੋਨੇ ਦਾ ਕੰਗਣ ਸੁੱਟਤਾ, ਸੋਨੇ ਦਾ ਕੰਗਣ ਸੁੱਟਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਿਹੜੇ ਸਾਲਾ ਜੀ ਭਾਣਜਾ ਜੀ ਸੀ, ਉਹਨੇ ਆਪ ਪੁੱਛਿਆ ਛੋਟੇ ਸਾਹਿਬ ਬੱਚੇ ਨੂੰ, ਪੁੱਤਰ ਜਿਹੜਾ ਤੈਨੂੰ ਪਾਇਆ ਸੀ ਸੋਨੇ ਦਾ ਕੰਗਣ ਕਿੱਥੇ ਆ? ਆਂਦਾ ਮੈਂ ਤੇ ਗੋਦਾਵਰੀ ਸੁੱਟਤਾ ਹਾਣੀਆਂ ਨਾਲ ਖੇਡਦਿਆਂ ਖੇਡਦਿਆਂ। ਮਾਮੇ ਕਿਰਪਾਲ ਚੰਦ ਨੇ ਜਾ ਕੇ ਟੋਭੇ ਨਾਲ ਲਏ ਨੇ, ਟੋਭੇ ਲੈ ਕੇ ਜਾ ਕੇ ਆਂਦੇ ਪੁੱਤਰ ਕਿੱਥੇ ਕੰਗਣ ਸੁੱਟਿਆ ਏ? ਗੁਰੂ ਗੋਬਿੰਦ ਸਿੰਘ
ਉਹ ਬਹੁਤ ਹੀ ਮੁਸ਼ਕਿਲ ਹੈਗੇ।
ਨਹੀਂ, ਮੈਂ ਵੀ ਸਾਰਾ ਲਾ ਦੇਣਾ।
ਮਹਾਰਾਜ ਛੋਟੇ ਹੁੰਦੇ ਨੇ ਦੂਜਾ ਕੰਗਣ ਲਾ ਕੇ ਸੋਨੇ ਦਾ ਗੋਦਾਵਰੀ ਸੁੱਟ।
ਗੁਰਬਾਣੀ ਚੱਲਣਾ ਤੇ ਮਨਾ ਕੋਈ ਨਹੀਂ। ਖਬਰ ਹੁੰਦੀ ਤਾਂ ਉਹਨਾਂ ਨੇ ਉਹ ਦੇਣਾ ਸੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਘੜਿਆਂ ਦੇ ਨਿਸ਼ਾਨ ਚੀਆਂ ਕਰਨੀਆਂ ਉਹਦੇ।
ਜਾਂ ਤੇ ਫਿਰ ਉਹਨੇ ਸਟੋਰੀ ਸੁਣਾਤੀ ਨਾ, ਜ਼ਿਆਦਾ ਵਧੀਆ ਹੋ ਜਾਊਗਾ ਕੰਮ।
ਮਾਤਾ ਗੁਜਰ ਕੌਰ ਦੇ ਜਿੱਥੇ ਸੁਨਿਆਰਾਂ ਘਰ ਜਨਮ ਲਿਆ ਗੁਰੂ ਗੋਬਿੰਦ ਸਿੰਘ ਮਹਾਰਾਜ, ਸੁਨਿਆਰਿਆਂ ਘਰ ਜਨਮ ਲਿਆ ਏ,
ਹਲੇ ਆਣਾ ਇੱਥੇ ਕਿ ਜਾਂ ਆ ਗਿਆ? ਪਿੱਛੇ ਨੇ ਗੁਰਦੁਆਰਾ ਹੋਣਾ ਕੋਈ।
ਪਿੱਛੇ ਨਹੀਂ, ਚੌਂਕ ਤੇ ਲਾਉਂਦੇ ਲੰਗਰ।
ਉੱਥੇ ਤੀਰ ਦੇ ਨਿਸ਼ਾਨ ਕਰਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੀਬੀਆਂ ਨੇ ਘੜੇ ਲੈ ਕੇ ਪਾਣੀ ਵਾਸਤੇ ਜਾਣਾ, ਪਾਣੀ ਵਾਸਤੇ ਜਾਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਘੜਿਆਂ ਦੇ
ਸ਼ਾਮ ਤੱਕ ਚੱਲੂਗਾ
ਹਾਂਜੀ।
ਨਿਸ਼ਾਨ ਚੀਰ ਮੋਰੀਆਂ ਕਰ ਦੇਣੀਆਂ।
ਤੇ ਗੁਰਦੁਆਰਾ ਇੱਥੇ ਨਾ ਲਾ ਦਾਂ ਮੈਂ ਗੱਡੀ।
ਕਿ ਗੱਡੀ ਲਾ ਲਓ, ਕੋਈ ਨਹੀਂ, ਏਦਾਂ ਪਿਆ ਖਾਲੀ ਜਗ੍ਹਾ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੋਰੀਆਂ ਕਰ ਦੇਣੀਆਂ, ਘੜਿਆਂ
ਠੀਕ, ਮੁਸ਼ਕਲ ਤਾਂ ਨਹੀਂ ਆਊਗੀ?
ਨਹੀਂ, ਮੁਸ਼ਕਿਲ ਗੱਲ, ਲੋਕ ਕਰਕੇ ਲਾਓ, ਜੇ ਨਹੀਂ ਤਾਂ ਮਗਰ ਪਏ ਤਾਂ ਬੰਨੇ ਸਾਡੇ ਘਰੇ ਲਾਓ ਪਹਿਲੀ।
ਦਾ ਪਾਣੀ ਵਗ ਜਾਣਾ। ਬੀਬੀਆਂ ਨੇ ਜਾ ਕੇ ਕਿਹਾ ਏ ਮਾਤਾ ਗੁਜਰ ਕੌਰ ਨੂੰ, ਤੇਰਾ ਸੋਹਣਾ ਲਾਲ
ਲਵਾ ਦੋ ਕਿ ਤੱਕ
ਕਿੱਥੇ ਲੱਗੀ ਹੈ?
ਨੇ ਸਾਡੇ ਘੜੇ ਤੋੜ ਤੇ ਤੀਰ ਮਾਰ ਮਾਰ ਕੇ।
ਬਾਹਰ ਲਾਈ ਮੈਂ ਮੈਂ ਚਲੋ ਸੇਫ ਹੋ ਜਾਏਗੀ, ਫਿਰ ਸਾਰੀ ਦਿਹਾੜੀ ਨਾਲ ਹੀ ਰਵਾਂਗੇ।
ਤੇ ਤੁਸੀਂ ਤੇ ਉਹ ਜਾਣੀ ਇੰਡੀਆ ਗੇਟ ਤੱਕ ਇਹਦੇ।
ਮਾਤਾ ਗੁਜਰ ਕੌਰ ਨੇ ਪਿੱਤਲ ਦੇ ਘੜੇ ਲੈ ਲੈ ਦਿੱਤੇ ਆ।
ਕੋਈ ਗੱਲ ਨੀ, ਨਾਲ ਹੀ ਚੱਲਾਂਗੇ ਫਿਰ। ਕੱਲ੍ਹ ਦਾ, ਪਰਸੋਂ ਦਾ ਸਾਰੇ ਨਗਰ ਕੀਰਤਨ ਕੱਢੇ ਐਸੇ ਗੁਰਬਾਣੀ 'ਚ ਹੀ।
ਮਾਤਾ ਗੁਜਰ ਕੌਰ ਨੇ ਪਿੱਤਲ ਦੇ ਘੜੇ ਲੈ ਦਿੱਤੇ ਬੀਬੀਆਂ ਨੂੰ, ਲਓ ਹੁਣ ਇਹ ਘੜੇ ਨਹੀਂ ਟੁੱਟਦੇ।
ਤੇ ਪਲੇ ਕਿਦਨ ਹੋਣਾ ਕੱਲ?
ਕੱਲ੍ਹ ਰਾਤ ਨੂੰ ਬਣ ਜਾਣੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਹਾਣੀਆਂ ਨਾਲ ਖੇਡਦੇ ਖੇਡਦੇ ਰਾਣੀ ਮੈਣਾ ਦੇ ਘਰ ਵਿੱਚ ਜਾ ਕੇ ਗੇਂਦ ਡਿੱਗ
ਬਾਬਾ ਮੇਜਰ ਜੀ ਹੈ ਨਾ ਨਾਲ,
ਕਿੱਥੋਂ ਦੇ?
ਪਈ।
ਜਿਹੜੇ ਮੇਨ ਇੱਥੋਂ ਦੇ ਸੰਚਾਲਕ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਗੇਂਦ ਲੈਣ ਗਏ ਰਾਣੀ ਮੈਣਾ ਦੇ ਘਰ ਵਿੱਚ।
ਆਹੋ, ਉਹਨਾਂ ਦੇ ਨੀ ਬਾਬਾ ਜੀਵਨ ਸਿੰਘ ਦਾ ਕਾਲਜ ਦਾ।
ਨਹੀਂ, ਆਪਾਂ ਜੀ ਵੈਸੇ ਮੇਜਰ ਸਿੰਘ ਪ੍ਰਧਾਨ ਹੈ ਕੋਈ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਗੇਂਦ
ਆਹੋ, ਪ੍ਰਧਾਨ ਆ ਉਹ,
ਹਾਂ।
ਰਾਣੀ ਮੈਣਾ ਲਕਾਲੀ
ਆਇਆ ਹੀ ਨਹੀਂ ਤੂੰ ਉਹਦਾ ਰੋਲ ਕਦਾ।
ਅੱਛਾ।
ਉਹ ਥੋੜਾ ਆਇਆ, ਉਹਨੂੰ ਬੁਲਾਇਆ ਥੋੜਾ।
ਲਕਾਲੀ ਏ, ਵਿਹੜੇ ਵਿੱਚ ਲੱਭਦਾ ਫਿਰਦਾ ਹੈ ਗੁਰੂ ਗੋਬਿੰਦ
ਲੈ
ਪੰਦਰਾਂ ਸਾਲ ਹੋ ਗਏ, ਯਾਨੀ ਕਿ ਆਪਾਂ ਹੀ ਕਰਾਉਣੇ ਇੱਥੇ ਸਾਰਾ, ਯਾਨੀ ਕਿ ਗਲੀ ਮਹੱਲੇ ਵਾਲੇ ਪੰਦਰਾਂ ਤੋਂ
ਸਿੰਘ ਮਹਾਰਾਜ। ਲੱਭਦਿਆਂ ਲੱਭਦਿਆਂ ਰਾਣੀ
ਦੱਸ
ਪਲੱਸ ਹੀ।
ਮੈਣਾ ਕਹਿੰਦੀ ਏ,
ਤੁਹਾਡਾ।
ਇਨਵਾਈਟ ਕਰਾਂਗੇ, ਉਹਦੇ ਲਈ ਖਲਾਰਾ ਵੀ ਜ਼ਿਆਦਾ ਚਾਹੀਦਾ, ਅਰੇਂਜਮੈਂਟ ਵੀ ਜ਼ਿਆਦਾ ਚਾਹੀਦਾ, ਸਿਕਿਉਰਿਟੀ ਹੁੰਦੀ ਹੈ ਇੱਕ।
ਇਹ ਪੁੱਤਰ, ਇਹ ਪ੍ਰਮਾਤਮਾ ਮੈਨੂੰ ਇਹੋ ਜਿਹਾ ਬੱਚਾ ਦੇ
ਹੂੰ।
ਹੂੰ, ਠੀਕ ਠੀਕ। ਉਹ ਨਹੀਂ ਨਹੀਂ, ਠੀਕ ਹੈ।
ਜਿਹੜਾ ਹਾਣੀਆਂ ਨਾਲ ਖੇਡਦਾ ਹੋਵੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਏ ਮਾਤਾ, ਇਹੋ ਜਿਹਾ ਨਾ ਪੁੱਤਰ ਹੈਗਾ ਏ ਤੇ ਨਾ
ਲਾਓ ਗੱਡੀ, ਨਹੀਂ ਤੇ ਫੜ ਕੇ ਰਖਾ।
ਮੁਸ਼ਕਲ ਹੋਣਾ, ਪਤਾ ਨਹੀਂ ਕਿੱਥੇ ਕੱਟ ਮਾਰਨਾ ਪੈਣਾ।
ਕੋਈ ਹੋਣਾ ਏ।
ਮੇਰਾ ਵੀਡੀਓਗ੍ਰਾਫੀ ਦਾ ਕੰਮ ਹੈ, ਫੋਟੋਗ੍ਰਾਫੀ ਦਾ ਹੀ।
ਮਾਤਾ ਮੈਨੂੰ ਪੁੱਤਰ ਬਣਾ ਲਾ।
ਨਹੀਂ ਨਹੀਂ, ਆ ਸੁਣਨਾ ਨਾ ਜਿੱਥੇ ਹੁੰਦਾ ਪਾਲਕੀ ਉਹ ਕੱਟਦੇ ਆ ਗੁਰਬਾਣੀ ਤੇ
ਰਾਣੀ ਮੈਣਾ ਨੇ ਆਪਦੀ ਗੋਦੀ ਵਿੱਚ ਪਾਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ। ਗੋਬਿੰਦ ਸਿੰਘ ਮਹਾਰਾਜ ਵਚਨ ਕਰ ਰਹੇ, ਮਾਂ ਜੇ ਤੇਰੀ ਮਾਂ ਬਣ ਗਈ ਆ
ਤੁਹਾਨੂੰ ਦੇ ਦਈਏ ਚੈਨਲ, ਕਰ ਲਓ ਕਰੋਗੇ ਇੱਧਰ ਦਾ ਪਿੰਡ ਦੀ ਕਵਰਿੰਗ?
ਮੈਂ ਫੋਨ ਤੇ
ਤੇ ਮੈਂ ਤੇਰਾ ਪੁੱਤਰ ਬਣ ਗਿਆ ਏ।
ਹੋਰ ਫੋਨ ਤੇ ਕਰਕੇ ਦੇ ਦਿਓ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਏ, ਮੈਨੂੰ ਅਜੇ
ਨਹੀਂ, ਪੈਸੇ ਮਿਲਣਗੇ ਤੁਹਾਨੂੰ।
ਇਹ ਗੁਰਬਾਣੀ ਲਈ।
ਜ਼ਰੂਰਤਾਂ ਬੜੀਆਂ ਹੈ, ਮੈਂ ਜ਼ਰੂਰਤਾਂ ਪੂਰੀਆਂ ਕਰਨੀਆਂ
ਨਹੀਂ, ਮੇਰੇ ਕੋਲ ਹੋਰ ਵੀ ਸਟਾਰਟ ਵੀ ਮਿਲਦੀ
ਅੱਛਾ।
ਹੈ।
ਗੁਰਬਾਣੀ ਦਾ ਨਾ ਧਾਰਮਿਕ ਚ ਖੁਸ਼ ਹੋ ਕੇ ਪੈਸੇ ਮਿਲ ਜਾਂਦੇ ਯਾਰ, ਸਿੱਧੀ ਗੱਲ, ਮਨਾ ਕੋਈ ਨਹੀਂ ਕਰਦਾ।
ਰਾਣੀ ਮਾਣਾ ਨੂੰ ਕਹਿੰਦੇ ਨੇ, ਆਪਦੇ ਘਰ ਵਿੱਚ ਖਿਚੜੀ ਬਣਾ ਲਿਆ ਕਰੀ, ਖਿਚੜੀ ਬਣਾ ਕੇ
ਤੇ ਆ ਮਾਈਕ ਕੰਪਨੀ ਦਊਗੀ ਕਿ ਜਾਂ ਤੇ
ਕੰਪਨੀ ਦਊਗੀ।
ਮੈਨੂੰ ਯਾਦ ਕਰ ਲਿਆ ਕਰੀ,
ਕੀ ਸੈਲਰੀ ਬੇਸ?
ਗੁਰਬਾਣੀ ਦਾ ਸਾਰਾ ਹੀ ਚੈਨਲ ਤੁਹਾਨੂੰ ਮਿਲ ਜਾਣਾ, ਜਿੱਥੇ ਮਰਜ਼ੀ ਗੁਰਬਾਣੀ, ਤੁਹਾਨੂੰ ਮਨਾ ਨਹੀਂ ਕਿਸੇ ਨੇ ਕਰਨਾ,
ਆਣ ਕੇ ਮੈਂ ਖਾ ਲਿਆ ਕਰਾਂਗਾ ਜਿੱਥੇ ਵੀ ਹੋਵੇਂਗਾ।
ਮੈਂ
ਜਿੱਥੇ ਮਰਜ਼ੀ ਵੜ ਜਾਓ।
ਉਹ ਖਿਚੜੀ ਦਾ ਅਜੇ ਤੱਕ ਪ੍ਰਸ਼ਾਦ ਪਟਨਾ ਸਾਹਿਬ ਵੰਡਦੇ
ਆਹੋ, ਉਹ ਤੇ ਭਾਵੇਂ ਜਿੱਥੇ ਲੰਗਰ ਵੀ ਲੱਗਾ ਹੋਵੇ ਖਾ ਦੋ
ਹਾਂ,
ਨੇ।
ਹਨਾ।
ਇੱਜ਼ਤ ਸਭ ਤੋਂ ਪਹਿਲੇ, ਪੱਤਰਕਾਰਾਂ ਨਾਲੋਂ ਜ਼ਿਆਦਾ ਟੋਰ ਜੇ।
ਗੁਰੂ ਗੋਬਿੰਦ ਸਿੰਘ ਮਹਾਰਾਜ ਇਹ ਬੱਸ ਕੇ ਭੈਣੀ ਦੇ ਵਿੱਚ ਆਪਦੇ ਨਗਰ ਵਿੱਚ ਛੇ ਗੁਰਦੁਆਰੇ ਨੇ,
ਹੂੰ ਹੂੰ ਹੂੰ। ਮੇਰਾ ਨਾ ਮੇਰੇ ਕੋਲ ਸੋਨੀ ਦਾ ਕੈਮਰਾ ਵਾ, ਵਿਆਹ ਹੈ
ਠੀਕ ਹੈ, ਮੈਨੂੰ ਕਾਰਡ ਦਿਓ ਆਪਣਾ।
ਛੇ ਸਾਲੀ ਵਾਰੀ ਆਉਂਦੀ ਹੈ ਗੁਰਦੁਆਰੇ ਦੀ।
ਮੈਂ ਹੁਣ ਕਾਰਡ ਘਰੇ ਤੇ ਨੰਬਰ ਲੈ ਲਓ ਇਹਦਾ।
ਪਿੰਡ ਪਿੰਡ ਚਾਰ ਪਿੰਡ ਤਿੰਨ ਪਿੰਡ ਰਲ ਕੇ ਨਗਰ ਕੀਰਤਨ ਦੀ ਖੁਸ਼ੀ ਮਨਾਉਂਦੇ ਨੇ।
ਮੈਂ ਠਹਿਰ ਕੇ ਮਰਵਾਨਾ ਹੁਣੇ,
ਗੁਰੂ ਗੋਬਿੰਦ ਸਿੰਘ ਦਾ ਇਤਿਹਾਸ ਦੁਨੀਆ ਤੇ ਚੱਲਦਾ ਆਇਆ ਏ, ਦੁਨੀਆ ਭਾਵੇਂ ਰਹਿ ਜੇ ਭਾਵੇਂ ਨਾ ਰਹਿ ਜੇ,
ਇਹ ਕਾਰਡ ਆ ਭਾਈ ਕਿਹਨੂੰ ਦੇਣਾ ਵਾ?
ਪਰ ਮੈਨੂੰ ਸੈਂਡ ਕਰ ਦੇਣਾ।
ਗੁਰੂ ਗੋਬਿੰਦ ਸਿੰਘ ਦਾ ਇਤਿਹਾਸ ਚੱਲਦਾ ਰਹਿਣਾ।
ਜਿਹੜਾ ਇਹਨੇ ਕਵਰ ਕਰਕੇ।
ਹਾਂਜੀ ਹਾਂਜੀ, ਮੈਂ ਫਿਰ ਐਡਿਟ ਕਰ ਦੇਣਾ ਨਾ ਸਾਰਾ, ਤੁਹਾਡਾ ਨਾਂ ਲੈ ਕੇ ਫੋਟੋ ਪਾ ਕੇ ਤੁਹਾਡੀ ਨਾਲ
ਪਿਆਰੀ ਸਾਧ ਸੰਗਤ ਜੀ, ਦਾਸ ਨੂੰ ਇੱਥੇ ਸਮਾਪਤੀ ਹੈ।
ਹੂੰ ਹੂੰ।
ਵੀ ਰਿਪੋਰਟ ਤੁਹਾਡੀ ਕਰ ਦੇਵਾਂਗਾ।
ਬੋਲੇ ਸੋ ਨਿਹਾਲ।
ਜ਼ਰੂਰੀ ਜ਼ਰੂਰ ਜੀ, ਜ਼ਰੂਰ ਜ਼ਰੂਰ।
ਉਹ ਸਾਹਮਣੇ ਥ੍ਰੀ ਵੀਲਰ ਪਿੱਛੇ।
ਬੋਲੇ ਸੋਨਿਆ।
Sachi Suchi Gurbani Ate Gurmat Vichar.